ਜੀ। 200 ਰੁਪਏ ਦੇ ਦੇ ਯਾਰ ਮੈਨੂੰ।
ਹੈ ਨਹੀਂ ਯਾਰ ਮੇਰੇ ਕੋਲ।
ਉਹ ਦੇ ਦੇ, ਮੈਂ ਤੈਨੂੰ ਦੇ ਦਾਂਗਾ ਇੱਕ ਅੱਧੇ ਦਿਨ ਚ।
ਹਈਓ ਨਹੀਂ ਯਾਰ, ਜ਼ਹਿਰ ਖਾਣ ਨੂੰ ਪੈਸਾ ਨਹੀਂ ਕੋਲ ਮੇਰੇ, ਮੈਂ ਕਿੱਥੋਂ ਦਵਾਂ?
ਚਲੋ ਠੀਕ ਆ, ਕਰਦਾ ਕੋਈ, ਮੈਨੂੰ ਤਾਂ ਪੈਸਿਆਂ ਦੀ ਲੋੜ ਤੀ ਯਾਰ ਅੱਜ। ਚੱਲ ਲਾਨੇ ਆ ਜੁਗਾੜ, ਰੁਪਈਏ ਹੈਗੇ ਮੇਰੇ ਕੋਲ 50, ਜਾਂ ਤਾਂ ਇਹ ਵੀ ਗਏ ਜਾਂ ਇਹ ਆ ਜਾਣਗੇ, ਹਨੀ। ਜਾਂ ਤਾਂ ਲੈ ਵੀ 50 ਵੀ ਗਏ, ਜਾਂ ਫਿਰ 500 ਆ ਜਾਏ, 400। ਜੇ ਤਾਂ ਇਹਨੇ ਚੱਕ ਲਏ ਫਿਰ ਤਾਂ ਠੀਕ ਆ, ਜੇ ਨਾ ਚੱਕੇ ਫਿਰ ਦੇਖੀ ਜਾਏਗੀ।
ਆ ਪੈਸੇ ਕਿਹਨੇ ਰੱਖੇ ਨੇ? ਚੱਲ ਬੱਲੇ ਬਣ ਗਿਆ।
ਲੈ ਵੀ ਉਰੇ ਪੈਸੇ ਪਏ ਤੇ 50 ਰੁਪਏ ਕਾਲੂ, ਮਤਲਬ ਗੱਲ ਬਣ ਜੇ ਆ ਮੇਰਾ ਕੰਮ, ਮੈਂ ਲਾ ਕੇ ਰੱਖਿਆ ਤਾਂ ਉਹਨੂੰ ਸੈਂਟ। ਦੇਖਦੇ ਆ ਹੁਣ ਵੀ ਇਹਦੇ ਪਰਸ 'ਚ ਪੈਸੇ ਆ ਕਿ ਡੱਬਿਆਂ ਡੁੱਬਿਆਂ 'ਚ ਰੱਖੇ ਹੋਏ ਆ। ਆ ਜਾ ਕਾਲੂ, ਦੇਖੀਏ ਆਪਾਂ, ਕਿਤੇ ਨਾ ਕਿਤੇ ਤਾਂ ਹੈਗੇ ਆ, ਆਪਾਂ ਲੱਭ ਤਾਂ ਲਿਆਂਗੇ ਛੇਤੀ। ਉਹ ਸਮੈਲ ਆ ਜਾਣੀ ਇਹਦੀ ਸੈਂਟ ਦੀ, ਦੇਖਦੇ ਆ।
ਜ਼ਿਆਦਾ ਖੜਾ ਰਹਿਣ ਦੋ।
ਇਹਨਾਂ 'ਚ ਤਾਂ ਹੈ ਹੀ ਨਹੀਂ ਇਹਨੇ। ਇਹ 'ਚ ਵੀ ਨਹੀਂ ਹੈਗੇ ਯਾਰ। ਤਾਂ ਡੱਬੇ ਵੀ ਬਹੁਤ ਰੱਖ ਰੱਖੇ ਆ ਇਹਨੇ। ਸੈਂਟ ਕੀ ਤਾਂ ਸਮੈਲ ਆਏਗੀ ਯਾਰ। ਇਹ 'ਚ ਵੀ ਨਹੀਂ ਹੈਗੇ। ਹੋਰ ਕਿਹੜੇ ਕਿੱਥਾ ਰੱਖ ਸਕਾ ਯਾਰ, ਡੱਬਾ ਕਿਹੜਾ ਰਹਿ ਗਿਆ? ਮਰਦਾਨੀ 'ਚ ਵੀ ਨਹੀਂ ਹੈਗੇ। ਆ ਦੇਖੀਏ ਕੀ ਆ। ਹਾਂ, ਉਹ ਇਹ ਚੋਂ ਆ ਰਹੀ ਹੈ ਸਮੈਲ ਜੀ। ਲਾ, ਆ ਗਏ ਆਪਣੇ ਵਾਲੇ 50 ਰੁਪਈਏ ਨੇ। ਆ ਦੇਖ ਲੈ ਕਿੰਨੇ ਪੈਸੇ ਲੈ ਰਹੀ ਹੈ, ਮੇਰੇ ਕੋਲ ਤਾਂ ਮੁੱਕਰ ਗਈ ਇਹ, ਕਹਿੰਦੀ ਪੈਸੇ ਨਹੀਂ ਹੈਗੇ। ਆ ਦੇਖੋ, ਦੇਖ ਲੈ ਕਿੰਨੇ ਪੈਸੇ ਰੱਖ ਰੱਖੇ ਆ। ਪਾਣੀ ਉਹ ਪਿਆ ਤਾਰਾ ਤਾਂ। ਚੱਲ ਹੁਣ ਕਿੰਨੇ ਕੱਢਾਂ? 500 ਦਾ ਕੱਢੇ ਲਿਆ, 200 ਮੰਗਿਆ ਤਾਂ ਹੁਣ 300 ਰੁਪਇਆ ਉਸਕਾ ਫਾਲਤੂ ਜਾਏਗਾ। 50 ਤਾਂ ਉਸਕੇ ਰੱਖ ਦਈਏ ਆਪਣੇ, 550 ਰੁਪਇਆ ਕੱਢ ਲੈਂਦੇ ਹਾਂ ਨੀ। ਬੜੀ ਤੇਰੀ ਮੰਮੀ ਤੇਜ਼ ਆ, ਦੇਖ ਲੈ ਕਿੰਨੇ ਪੈਸੇ ਰੱਖੀ ਬੈਠੀ ਐ। ਮੈਨੂੰ ਕਹਿੰਦੀ ਹੈ ਹੀ ਨਹੀਂ ਮੇਰੇ ਕੋਲ ਤਾਂ ਜ਼ਹਿਰ ਖਾਣ ਨੂੰ ਪੈਸੇ। ਹੁਣ ਪਤਾ ਲੱਗੇਗਾ ਵੀ ਜ਼ਹਿਰ ਖਾਣ ਨੂੰ ਤੇ ਗਿਆ।